ਹਾਂਜੀ, ਸਾਰੇ ਭੈਣ ਭਰਾਵਾਂ ਨੂੰ, ਮੇਰੇ ਵੀਰਾਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਤਿੰਨਾਂ ਚਾਰਾਂ ਦਿਨਾਂ ਦਾ ਦੇਖੀ ਜਾਂਦਾ ਫੇਸਬੁੱਕ ਤੇ ਐਰਾ WhatsApp ਤੇ ਖਬਰਾਂ ਜਿਹੜੀਆਂ ਆਉਂਦੀਆਂ, ਤੇ ਮੈਂ ਚੁੱਪ ਸੀ। ਮੈਂ ਕਹਿੰਦਾ ਸੀ ਵੀ ਮੈਂ ਇਹ ਕੀ ਲੈਣਾ ਇਹ ਕੰਮ ਚੋਂ, ਮੈਂ ਬਾਹਰ ਆ, ਮੈਂ ਇਹ ਕੰਮ 'ਚ ਆਉਣਾ ਨਹੀਂ ਚਾਹੁੰਦਾ ਸੀ। ਪਰ ਮੈਂ ਸੋਚਿਆ ਵੀ ਮੈਂ ਚੁੱਪ ਰਹਿ ਕੇ ਵੀ ਮੈਂ ਮੈਨੂੰ ਫੋਨ ਬਾਹਰੋਂ ਵੀ ਮੈਨੂੰ ਫੋਨ ਆਈ ਜਾਂਦੇ ਆ। ਇੱਕ ਫੋਨ ਮੈਨੂੰ ਕੱਲ੍ਹ ਵੀ ਆਇਆ ਬੀ ਸੀ ਤੋਂ। ਮੈਂ ਗੱਲ ਕਰਦਾ ਜੋ ਅਕਾਲੀ ਦਲ ਪਾਰਟੀ ਦੇ ਵਿੱਚ ਪ੍ਰੋਬਲਮ ਅੱਜ ਚੱਲ ਰਹੀਆਂ, ਤੇ ਮੈਂ ਗੱਲ ਕਰਦਾ ਬਾਈ ਚਰਨਜੀਤ ਬਰਾੜ ਬਾਰੇ। ਉਹਨਾਂ ਦੀ ਮੈਂ ਵੀਡੀਓ ਪਹਿਲਾਂ ਨਹੀਂ ਦੇਖੀ ਸੀ, ਪਰ ਮੇਰੇ ਕੋਲੇ ਕੱਲ੍ਹ ਹੀ ਵੀਡੀਓ ਉਹਨਾਂ ਦੀ ਇੱਕ ਆਈ ਆ। ਉਹਦੇ 'ਚ ਬੋਲਦੇ ਆ ਵੀ ਗਗਨ ਆ ਵੀ ਆਏਂ ਆ, ਮੇਰੀ ਐਂ ਨਹੀਂ ਹੋਈ, ਗੱਲ ਨਹੀਂ ਹੋਈ। ਮੈਂ ਪਹਿਲਾਂ ਵੀਰੇ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਮੈਨੂੰ ਜਾਣਦੇ ਨਹੀਂ? ਆਪਣੀ ਗੱਲ ਹੁੰਦੀ ਨਹੀਂ ਹੁੰਦੀ ਸੀ? ਆਪਣੀ ਕਿਤੇ ਗੱਲ ਹੋਈ ਨਹੀਂ? ਮੈਨੂੰ ਪਹਿਲਾਂ ਇਹ ਮੇਰਾ ਵੀਰ ਦੱਸ ਦੇ ਵੀ ਆਪਣੀ ਕਦੇ ਗੱਲ, ਤੁਸੀਂ ਮੈਨੂੰ ਜਾਣਦੇ ਆ ਚਾਹੇ ਤੁਸੀਂ ਮੈਨੂੰ ਜਾਣਦੇ ਨਹੀਂ ਹਨਾ, ਚਾਹੇ ਤੁਹਾਡੇ ਕੋਲੇ ਮੇਰਾ ਫੋਨ ਹੈ ਨਹੀਂ, ਤੁਸੀਂ ਮੈਨੂੰ ਆਸੇ ਪਾਸਿਓਂ ਮੇਰੀ ਤੁਸੀਂ ਕਿਤੇ ਤਾਂ ਵੀਡੀਓ ਪਾ ਦਿੰਦੇ ਆ ਮੇਰਾ ਨਾਂ ਲੈ ਕੇ, ਠੀਕ ਹੈ, ਇੱਦਾਂ ਆਏ ਆ ਜਾਓ ਆ ਹਨਾ। ਕਿਤੇ ਤੁਸੀਂ ਮੈਨੂੰ ਬਾਹਰੋਂ ਹੋਰ ਸਿਟੀ ਤੋਂ ਫੋਨ ਲਵਾਉਂਦੇ ਆ ਕਿਸੇ ਤੋਂ ਬਈ ਜੋ ਸਾਡਾ ਮਸਲਾ ਚੱਲੀ ਜਾਂਦਾ, ਗਗਨ ਕੋਈ ਬਿਆਨ ਨਾ ਦੇਵੇ, ਗਗਨ ਜਿਉਂ ਨਾ ਦੇਵੇ। ਪਰ ਤਿੰਨ ਚਾਰ ਦਿਨ, ਇਹ ਪੰਜ ਦਿਨ ਹੀ ਹੋ ਗਏ ਇਹ ਚੀਜ਼ ਨੂੰ, ਮੈਂ ਚੁੱਪ ਕਰਿਆ ਬੈਠਾ। ਮੈਂ ਕਹਿੰਦਾ ਸੀ ਵੀ ਮੈਂ ਇਹ ਕੰਮ 'ਚ ਨਹੀਂ ਆਉਣਾ, ਵੀ ਆਪਾਂ ਕੀ ਲੈਣਾ। ਪਰ ਜਦੋਂ ਬੰਦੇ ਨੂੰ ਬਿਨਾਂ ਖੱਜਲ, ਬਿਨਾਂ ਚੁੱਪ ਕੀਤੇ ਨੂੰ ਬੰਦੇ ਨੂੰ ਬੁਲਾਉਂਦੇ ਆ, ਹੁਣ ਹਰ ਟਾਈਮ ਕਿਤੇ ਬਾਹਰੋਂ ਉੱਧਰ ਫੋਨ ਲਵਾ, ਮੈਨੂੰ ਬਿਨਾਂ ਗੱਲ ਤੋਂ ਖੱਜਲ ਕਰਦੇ ਆ। ਮੈਂ ਇਹ ਪੁੱਛਣਾ ਚਾਹੁੰਦਾ ਵੀ ਮਸਲਾ ਹੋਇਆ ਵੀ ਮੈਂ ਪੈਸੇ ਨਹੀਂ ਲਏ, ਠੀਕ ਹੈ ਜੀ, ਤੁਹਾਡਾ ਮੋਹਾਲੀ ਆਫਿਸ ਹੈਗਾ ਨਾ, ਇੱਕ ਤੁਹਾਡਾ ਇੱਥੇ ਬੰਦਾ ਕੇਨੈਡਾ ਤੋਂ ਮੋਹਾਲੀ ਗਿਆ ਤੇ ਨਹੀਂ। ਮੈਂ ਗੱਲ ਕਰਦਾ ਬਾਈ ਪੈਸਿਆਂ ਦੀ। ਮੈਂ ਤੀਹ ਲੱਖ ਰੁਪਈਆ ਤੁਹਾਡੇ ਉਹ ਰਿਸ਼ਤੇਦਾਰ ਸੀ, ਠੀਕ ਹੈ, ਉਹ ਮੈਥੋਂ ਫੜ ਕੇ ਲੈ ਕੇ ਗਿਆ, ਠੀਕ ਹੈ ਨਾ ਜੀ। ਜਿਹੜਾ ਉਹ ਲੈ ਕੇ ਗਿਆ, ਉਹ ਪੈਸੇ ਮੈਂ ਬਰਨਾਲੇ ਜਾ ਕੇ ਦਿੱਤੇ ਆ ਬੱਸ ਸਟੈਂਡ ਤੇ, ਬੱਸ ਸਟੈਂਡ ਤੇ ਖੜ੍ਹ ਕੇ, ਠੀਕ ਹੈ। ਮੈਂ ਬਾਈ ਬਾਹਲੀਆਂ ਗੱਲਾਂ ਹੀ ਆ ਤਾਂ ਮੈਂ ਕਰਨਾ ਨਹੀਂ ਚਾਹੁੰਦਾ, ਠੀਕ ਹੈ, ਨਾ ਤਾਂ ਮੈਂ ਬਾਹਲਾ ਸਿਆਸੀ ਹਾਂ ਤੇ ਨਾ ਮੈਨੂੰ ਇਹਦੇ ਬਾਰੇ ਬਾਹਲੀ ਨੌਲੇਜ ਹੈ। ਆਪਾਂ ਹੈਗੇ ਆ ਸਿੱਧੇ ਸਾਦੇ ਜੀ। ਪਹਿਲਾਂ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਕਹਿੰਦਾ ਸੀ ਚੁੱਪ ਰਹੇ 'ਚ ਫਾਇਦਾ, ਚੁੱਪ ਰਹੇ 'ਚ ਫਾਇਦਾ। ਪਰ ਜਦੋਂ ਮੇਰਾ ਥਾਂ ਥਾਂ ਤੁਸੀਂ ਮੇਰੀ ਬਦਨਾਮੀ ਕਰਦੇ, ਇੱਕ ਤਾਂ ਮੈਂ ਪੈਸੇ ਦਿੱਤੇ ਆ, ਠੀਕ ਹੈ ਜੀ ਤੁਹਾਨੂੰ, ਇੱਕ ਤੁਸੀਂ ਮੇਰਾ ਨਾਂ ਵੇਚਦੇ ਆ, ਠੀਕ ਹੈ, ਇਹਦਾ ਮਤਲਬ ਫਿਰ ਮੈਂ ਚੁੱਪ ਕਿਉਂ ਰਵਾਂ? ਮੈਂ ਕਿਹੜਾ ਬਾਈ ਝੂਠਾ, ਠੀਕ ਹੈ। ਇੱਥੇ ਮੈਂ ਲਿਆ, ਜਦੋਂ ਇੱਥੇ ਮੇਰੇ ਓਨਰ ਨੂੰ ਪਤਾ ਲੱਗਿਆ ਬਈ ਬਈ ਆਹ ਚੱਕਰ ਆ, ਠੀਕ ਹੈ, ਇਹਨੇ ਤਾਂ ਮੈਥੋਂ ਪੰਜ ਪੈਸੇ ਨਹੀਂ ਲਏ। ਸੁਖਬੀਰ ਜੀ ਦਾ ਨਾਂ ਵੇਚ ਕੇ ਮੇਰੇ ਵਰਗੇ ਇੱਕ ਦੋ ਹੋਰ ਵੀ ਆ, ਉਹ ਵੀ ਆਉਣਗੇ। ਅੱਜ ਤਾਂ ਮੈਂ ਹੀ ਆਇਆਗਾ ਇੱਥੇ, ਉਹ ਉਹ ਵੀ ਆਉਣਗੇ, ਉਹ ਵੀ ਤੁਹਾਨੂੰ ਸਬੂਤ ਦੇਵਾਂਗੇ ਅਸੀਂ।